ਕਿ ਉਹ ਕਿਹੜਾ ਹਸਪਤਾਲਾ ਬਾਈ ਇਹ? ਇਹ ਵੀਰੇ ਡੇਲੋ ਹਸਪਤਾਲ ਪੈਂਦਾ ਸਰਕਾਰੀ। ਅੱਛਾ ਸਰਕਾਰੀ ਕਿ ਸਰਕਾਰ ਨੂੰ ਕਰੋੜਾ ਦਾ ਚੂਨਾ ਲੱਗਦਾ। ਇੱਥੇ ਨਾ ਕਿਤੇ ਮਰੀਜ਼ ਨੂੰ ਸੰਭਿਆ ਜਾਂਦਾ ਤੇ ਨਾ ਕਿਸੇ ਹੋਰ ਨੂੰ ਟੀਕਾ ਲਾ ਕੇ ਘਾਂ ਤੋਰ ਦਿੰਦੇ। ਐ ਦੂ ਸਰਕਾਰ ਨੂੰ ਬੰਦ ਕਰ ਦੋ। ਟੀਕਾ ਡਿਫੈਂਸਰੀ ਚਨਵਾ ਲਾਂਗੇ। ਆ ਬਜ਼ੁਰਗ ਬੈਠੇ ਨੇ। ਅਸੀਂ ਸਾਰੇ ਵੀਰੇ ਗੋਲੀਆਂ ਖਾਣ ਵਾਲੇ ਆ। ਸਰਕਾਰ ਨੇ ਸਾਨੂੰ ਲਾਈਆਂ ਨੇ। ਨਾਲੇ ਇੰਨੀ ਠੰਡ ਚ ਕਿੰਨੀ ਦੂਰੋਂ ਦੂਰੋਂ ਬੰਦਾ ਆਉਦਾ। ਦੂਰੋਂ ਆਨੇ ਇੱਕ ਗੋਲੀ ਖਾਣੇ ਆ ਤਾਂ ਦਿਹਾੜੀ ਲਾਉਨੇ ਆ। 100 ਦਾ ਦੁੱਧ ਲਿਆਉਣਾ, 100 ਦੀ ਸਬਜ਼ੀ ਲਿਆਉਣੀ ਆ। 50 ਦਾ ਪੈਟਰੋਲ ਪਾਉਣਾ ਘਰ ਦਾ ਖਰਚਾ ਜੀ ਕਿੱਥੋਂ ਜਲਾਈਏ ਇਹਨਾਂ ਨੂੰ ਤਨਖਾਹ ਮਿਲਦੀ ਆ 2 ਘੰਟਿਆਂ ਦੇ ਵਿੱਚ ਵੀਰੇ ਪੱਜ ਜਾਂਦੇ ਆ ਇਹਨਾਂ ਦਾ ਆਪ ਦਾ ਹਸਪਤਾਲ ਆਏ ਪੁੱਸੇ ਖਾਨ ਨੂੰ ਰੋਜ਼ ਦਵਾਈ ਨਹੀਂ ਮਿਲਦੀ ਆ ਬਜ਼ੁਰਗ ਬੈਠੇ ਨੇ ਵਿਚਾਰੇ ਜਿੰਨੇ ਵੀ ਕਿਸੇ ਨੂੰ ਦਵਾਈ ਨਹੀਂ ਮਿਲੀ ਹੈਗੀ ਜੇ ਇਹਨਾਂ ਦੀ ਕਰਕ ਪਲੇਟ ਫਿਰ ਇਹ ਸਾਡੇ ਤੇ ਆਕੜਦੇ ਨੇ ਆਈਡੀ ਬੰਦ ਕਰ ਦਿੰਦੇ ਆ ਫਿਰ ਆਈਡੀ ਬੰਦ ਕਰ ਦਿੰਦੇ ਆ ਅਸੀਂ ਕਹਿੰਦੇ ਵੀ ਧਰ ਨਾਲ ਲਾਉਂਦੇ ਸਾਡੇ ਗੋਲੀ ਮਾਰ ਦੋ ਯਾਰ ਹਰੇ ਅਸੀਂ ਐਨੇ ਤੋਂ ਕਹਿੰਦੇ ਸਰਕਾਰ ਠੇਕਾ ਖੋਲ੍ਹ ਦਵੇ ਅਸੀਂ ਭਗਵਾਨ ਜੀ ਤਵਾਨ ਨੂੰ ਅਰਜ਼ੋੜ ਕੇ ਬੇਨਤੀ ਕਰਦੇ ਆ ਵੀ ਥੋੜੀ ਸਰਕਾਰ ਦੇ ਵਿੱਚ ਇਹ ਕੋ ਹੋ ਰਿਹਾ ਜੇ ਤੁਸੀਂ 27 ਦੇ ਵੋਟਾਂ ਲੈਣੀਆਂ ਨੇ ਮਾੜਾ ਮੋਟਾ ਇਹਨਾਂ ਦੇ ਕੋਈ ਕਮਰਕੱਸਾ ਕਸੋ ਇਹਨਾਂ ਨੂੰ ਘਰ ਨੂੰ ਭੇਜੋ ਜਿਹੜੇ ਮੁੰਡੇ ਵੇਲੇ ਵੇ ਫਿਰਦੇ ਨੇ ਕੁੜੀਆਂ ਪੜੀਆਂ ਲਿਖੀਆਂ ਨੇ ਉਹਨਾਂ ਨੂੰ ਨੌਕਰੀ ਦਿਦੋ ਰੱਬ ਦਾ ਵਾਸਤਾ ਜਾਂ ਠੇਕੇ ਖੋਲ ਦੋ ਪੰਜਾਬ ਪੁਲਿਸ ਵੀ ਵਿਚਾਰੀ ਬੇਲੀ ਹੋ ਜੂਗੀ ਪੰਜਾਬ ਪੁਲਿਸ ਵੀ ਵਿਚਾਰੀ ਕੀ ਕਰੇ ਹਨਾ ਜੇ ਕੋਈ ਮਾੜਾ ਜਿਹਾ ਆਕੜ ਦਾ ਪੰਜਾਬ ਪੁਲਿਸ ਨੂੰ ਫੋਨ ਲਾ ਆਂਦੇ ਆ ਹੁਣ ਪੰਜਾਬ ਪੁਲਿਸ ਨਾਲੋਂ ਤਾਂ ਪਤਾ ਨਹੀਂ ਵੀ ਕੀ ਗੱਲ ਬਾਤ ਆ ਸਹੀ ਗੱਲ ਉਹ ਆ ਕੇ ਭੱਜ ਕੇ ਵਿਚਾਰੇ ਬੰਦੇ ਨੂੰ ਫੜ ਲੈਂਦੇ ਜਾਂ ਸੱਪਣ ਮਾਰਦੇ ਆ ਵੀਰੇ ਇਹਨਾਂ ਨੂੰ 2 ਘੰਟਿਆਂ ਦੇ ਵਿੱਚ 50-50 ਹਜ਼ਾਰ ਰੁਪਏ ਤਨਖਾਹ ਮਿਲਦੀ ਏ ਯਾਰ ਸਹੀ ਗੱਲ ਸਾਡੀ ਕੋਈ ਪੰਕਤ ਤੋਂ ਵੱਧ ਦਿਹਾੜੀ ਨਹੀਂ ਵਧਾਉਂਦਾ ਆ ਜੀ ਇਹਦਾ ਬਜ਼ੁਰਗ ਬੈਠਿਆ ਵਿਚਾਰੇ ਬਾਪੂ ਕਿਹੜੇ ਕਿੱਥੋਂ ਆਇਆ ਰੁੜਕੇ ਤੋਂ ਇਸ ਦੇਖ ਲੈ ਇੰਨੀ ਠੰਡ 'ਚ ਕਿੰਨੀ ਉਮਰ ਹੋ ਗਈ ਬਾਪੂ ਤੇਰੀ 70 70 ਸਾਲ ਦੀ ਉਮਰ ਆ ਦੇਖ ਲੈ ਮਿਣੀ ਨਹੀਂ ਦਵਾਈ ਬਾਪੂ ਅੱਜ ਅੱਜ ਨਹੀਂ ਮਿਲੀ ਤੈਨੂੰ ਬਾਪੂ ਨਹੀਂ ਮੇਰੀ ਵੀਰਿਆ ਨਹੀਂ ਤੈਨੂੰ ਪੁੱਛ ਕੇ ਵੀਡੀ ਨਾ ਦਵਾਈ ਤਰੀਕ ਕਿੰਨੀ ਅਜਾ ਤਰੀਕ 27 ਤਰੀਕ ਐਨੀ ਆ ਬੱਦਵਾਵਾ ਦਿਖੋ ਉਹਨੂੰ ਕਿ ਉਹ ਮੰਜੇ ਤੋਂ ਹੀ ਨਾ ਉੱਠੇ ਯਾਰ ਹਾਂ ਸਹੀ ਗੱਲ ਆ ਜੱਜ ਅਸੀਂ ਦੁਖੀਆਂ ਨਾ ਸਾਡੀ ਦਵਾਈ ਖਾਣ ਵਾਲੀ ਤੇ ਜਾਣ ਕੇ ਭੱਜਣ ਵਾਲੀ ਰੋ ਬੰਦੇ ਦੇ ਪਾਵੇ ਏਡੇ ਏਡੇ ਟੱਕ ਨਿਕਲ ਨਾ ਅਰ ਆਪਾਂ ਨੂੰ ਸਜਾ ਦੇ ਵੀ ਅਮਲੀਆ ਨੂੰ ਕਿਵੇਂ ਦੁਖੀ ਕਰੀਦਾ ਉਹਨਾਂ ਦੀ ਕਦਰ ਜੋਗੇ ਨਹੀਂ ਹੈਗੇ ਵੀਰੇ ਐ ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਆਂ ਵੀ ਜੇ ਤੁਸੀਂ ਰਾਜ ਕਰਨਾ ਤੁਸੀਂ ਡੋਡੇ ਖੋਲਦੋ ਸਾਰੀਆਂ ਹਸਪਤਾਲ ਵਿਹਲੇ ਹੋ ਜਾਣਗੇ ਮੋਬਾਈਲ ਚੋਰ ਨੇ ਜਿਹੜੇ ਉਹ ਬੰਦ ਹੋ ਜਾਣਗੇ ਸਿਲੰਡਰ ਬੰਦ ਹੋ ਜਾਣਗੇ ਮੋਟਰਸਾਈਕਲ ਚੋਰੀਆਂ ਬੰਦ ਹੋ ਜਾਣਗੀਆਂ ਰਾਤਾਂ ਦਾ ਸਾਰਾ ਵੱਟਣੀਆਂ ਬੰਦ ਹੋਣਣਗੀਆਂ ਕੁਝ ਕਰਨ ਤਾਂ ਸਹੀ ਸਰਕਾਰਾਂ ਯਾਰ ਕਰਦੀ ਨਹੀਂ ਕੁਝ ਨਹੀਂ ਕਸ਼ੀਆਂ ਟੱਕਾਂ ਨਹੀਂ ਪਾਉਂਦੀ ਆ ਅਸੀਂ ਭਗਵਾਨਤਮਾਨ ਨੂੰ ਵੀ ਅਪੀਲ ਕਰਦੇ ਆਂ ਵੀ ਆ ਦੇ ਲਾ ਬਾਪੂ ਹੁਣੇ ਬੈਠਾ ਇਨੀ ਉਮਰ ਹੋ ਗਈ ਇਹਨਾਂ ਦਾ ਤਾਂ ਕਿੱਥੋਂ ਆ ਕੇ ਮੁੜ ਜਾਣਾ ਅੰਡ ਚ ਅਸੀਂ ਵੀਰੇ ਭਗਵਾਨ ਜੀ ਨੂੰ ਅਪੀਲ ਕਰਦੇ ਆ ਵੀ ਪੰਜਾਬ ਇਨਸਾਫ ਪਾਰਟੀ ਜੱਗਾ ਜਿਹੜਾ ਬੰਦ ਕਰਕੇ ਵੀਰੇ ਕੋਈ ਤਾਂ ਟਾਈਮ ਨਾਲ ਹੀ ਭੱਜ ਗਏ ਫੇਰ ਪਤਾ ਨਹੀਂ ਕੰਮ ਆਂ ਕਹਿੰਦੇ ਮੈਡਮ ਨੂੰ ਸਾਡੀ ਸਾਡੀ ਜਿਹਾ ਮਰਜ਼ੀ ਹੋਈ ਐ ਮਰਜ਼ੀ ਥੋੜੀ ਜਿਹਾ ਹੁਣ ਆ ਬੰਦੇ ਲੇ ਰਹੇ ਅਗਲਾ ਕਹਿੰਦਾ 1 ਵਜੇ ਤੱਕਰ ਦਵਾਈ ਲਿਆ ਕਰਾ ਸਾਢੇ ਘਰਾਂ ਹੀ ਹੋਏ ਨੇ ਸਾਢੇ ਘਰਾਂ ਹੀ ਹੋਏ ਨੇ ਇੱਥੇ ਕੋਈ ਕੋਈ ਬਰੇ ਸਵਾ ਸਵਾ 10 ਸਾਢੇ 10 ਦੇ ਬੈਠੇ ਆ ਇੱਕ ਵੀ ਮੁਲਾਜ਼ਮ ਨਹੀਂ ਕਿਤੇ ਟਾਂਕੇ ਲਾਉਣੇ ਬੈਹਿਣ ਦਿਖਾ ਬੋ ਕੋਈ ਅੰਦਰ ਇੱਕ ਮੁਲਾਜ਼ਮ ਹੈਗਾ ਵੀਰੇ ਨਹੀਂ ਕੋਈ ਨਹੀਂ ਇੱਕ ਵੀ ਮੁਲਾਜ਼ਮ ਨਹੀਂ ਕਿਤੇ ਟਾਂਕੇ ਲਾਉਣੇ ਬੈਹਿਣ ਅੱਜ ਦੱਸਾਂਗਾ ਕਿ ਜਿੱਦ ਤੱਕ ਮਾਰਡਮ ਚਲੀ ਹਾਂ ਇਹਨਾਂ ਦਾ ਹਾਲ ਦੱਸੋ ਜੀ ਰੋਜ਼ ਦਾ ਹੀ ਕੰਮ ਹੋ ਗਿਆ ਇਹਨਾਂ ਦਾ ਦਵਾਈ ਆ ਗਿਆ ਵੀਰੇ ਜੇ ਨਹੀਂ ਨੌਕਰੀ ਹੁੰਦੀ ਮੈਡਮ ਤੋਂ ਤਾਂ ਵੀਰੇ ਅਸੀਵਾ ਦੇ ਦੇ ਸਹੀ ਗੱਲ ਹੋਰ ਮੁੰਡੇ ਵਿਹਲੇ ਬੈਠੇ ਨੇ ਕੁੜੀਆਂ ਵਿਹਲੀਆਂ ਬੈਠੀਆਂ ਨੇ ਉਹਨਾਂ ਨੂੰ ਨੌਕਰੀ ਮਿਲੇ ਉਹ ਕੁੱਤੇ ਦਾ ਵੱਡਿਆ ਹੋਇਆ ਆਇਆ ਉਹਨੂੰ ਟੀਕਾ ਨਹੀਂ ਲੱਗਦਾ ਲੱਗਦਾ ਉਹ ਕੁੱਤੇ ਦਾ ਵੱਡਿਆ ਬੰਦਾ ਨੂੰ ਟੀਕਾ ਨਹੀਂ ਲੱਗਦਾ ਕਿਹੜਾ ਕੁੱਤੇ ਨੇ ਵੱਡਿਆ ਨੂੰ ਆ ਕਸ਼ਮੀਰੀਆਂ ਨੂੰ ਹਾਂ ਹਾਂ ਉਹਨੂੰ ਬਜਾਰੇ ਨੂੰ ਤੈਨੂੰ ਵੱਡਿਆ ਬਈ ਕੁੱਤੇ ਨੇ ਉਹਨੇ ਟੀਕਾ ਲਵਾਉਣਾ ਲੈ ਦੱਸ कोरोना ਰੁਪਈਆ ਸਰਕਾਰ ਦਾ ਇਹਨਾਂ ਦੇ ਵਿੱਚ ਆਉਂਦਾ ਕੁੱਤੇ ਨੇ ਉਹ ਬਹਾਲਾ ਕਸ਼ਮੀਰ ਵਾਲਾ ਕੁੱਤਾ ਮਗਰ ਪੈ ਗਿਆ ਕੁੱਤੇ ਨੇ ਵੱਡਿਆ ਤੇ ਟੀਕਾ ਨਹੀਂ ਲਾਉਣ ਨੂੰ ਵੀ ਡਾਟ ਰਹਿਗਾ ਵੀਰੇ ਸਾਡੀ اپੀਲ ਆ ਵੀ ਜਿੱਥੇ ਵੀ ਕੋਈ ਸਰਕਾਰੀ ਬੰਦਾ ਨੌਕਰੀ ਕਰਦਾ ਉਹਦੇ ਸਰ ਤੇ ਕੈਮਰਾ ਆਉਣਾ ਚਾਹੀਦਾ ਸਰਕਾਰ ਨੂੰ ਪਤਾ ਲੱਗੇ ਵੀ ਕਿਹੜਾ ਮੁਲਾਜ਼ਮ ਇਮਾਨਦਾਰ ਆ ਕਿਹੜਾ ਪਹਿਲਾਂ ਭੱਜਦਾ ਸਹੀ ਗੱਲ ਹੈ ਕਾਂਟਾ ਲੱਗਦਾ ਕੋਟਲੇ ਆਉਣ ਨੂੰ 2 ਘੰਟੇ ਉਰੇ ਬੈਂਦੀ ਹੈ ਘਾਂਟੇ ਚੋ ਜਲੀ ਜਾਂਦੀ ਹੈ ਯਾਰ ਆਪਦੇ ਪਰਸਨਲ ਕਲੀਨਿਕ ਵੀ ਕਈਆਂ ਦੇ ਖੋਲੇ ਨੇ ਆਪਦੇ ਪ੍ਰਾਈਵੇਟ ਖੋਲੇ ਹੋਏ ਨੇ ਵੀਰੇ ਇਹ ਨਹੀਂ ਬੱਦੇ ਜਾ ਕੇ ਪ੍ਰਾਈਵੇਟ 'ਚ ਬੈਠੀ ਹੋਵੇ ਸਹੀ ਗੱਲ ਸਾਡਾ ਜੇ ਕੋਈ ਅੰਗ ਪੈਰ ਖੜ ਗਏ ਅੱਜ ਜਾ ਕੇ ਇਹਨਾਂ ਲੜਾਈ ਝਗੜਾ ਹੋ ਗਿਆ ਅੱਜ ਸਾਡਾ ਤਾਂ ਜ਼ਿੰਮੇਦਾਰ ਇਹ ਨੇ ਵੀਰੇ ਸਹੀ ਗੱਲ ਕਿਉਂਕਿ ਅਮਲੀ ਦਾ ਜਿਆ ਦਮਾ ਖਰਾਬ ਹੁੰਦਾ ਕੋਈ ਨਹੀਂ ਦੇਖਦਾ ਹੁੰਦਾ ਵੀ ਮੇਰਾ ਆਪਣਾ ਕੌਣਾ ਬਗਾਨਾ ਕੌਣਾ ਜੇ ਮਾਂ ਦੀ ਆਰਤੀ ਪਈ ਹੋਵੇ ਘਰੇ ਹਾਲਾਤ ਇਹ ਨਹੀਂ ਵੀਰੇ ਦੇਖ ਲਾ ਕਿੰਨੇ ਆ ਲੋਕ ਵਿਚਾਰੇ ਬੈਠੇ ਨੇ ਕਿੰਨੇ ਲੋਕ ਆ ਦੁਖੀ ਹੋ ਰਹੇ ਨੇ ਭਗਵਾਨ ਤੁਮਾਨ ਵਿਚਾਰਾ ਕਹਿ ਰਹੇ ਆ ਕੀ ਦੀ ਸੁਭਦਾ ਦੇ ਰਹੇ ਆ ਉਹ ਗਈ ਆਹ ਸਾ ਮੋਰ ਬਾਈ ਹਣੀ ਮੁੜੀ ਜਾਂਦੇ ਆਪਾਂ ਦਵਾਈ ਨਹੀਂ ਮਿਲ ਰਹੀ ਵੀਰੇ ਜਿੰਨੇ ਵੀ ਪੰਜਾਬ ਦੇ ਵਿੱਚ ਨਾ ਗੋਲੀਆਂ ਲੈਣ ਵਾਲੇ ਸੈਂਟਰ ਨੇ ਜਿੰਨੇ ਵੀ ਨੇ ਸਾਰੇ ਸੈਂਟਰ ਆਪ ਦੀ ਏਕਤਾ ਕਰੋ ਕਿਹੜੀ ਜੱਗਾ ਪੰਜਾਬ ਅਨਸਾਫ਼ ਟੀਮ ਲੱਗੀ ਹੋਈ ਆ ਨਾ ਟੋਡਿਆਂ ਘਾਤਰ ਉਹਨਾਂ ਦਾ ਸਾਥ ਦਵੋ ਭਗਤ ਰੰਬੀਰ ਗਾਂਧੀ ਉਹਨਾਂ ਦਾ ਭਗਤ ਰੰਬੀਰ ਗਾਂਧੀ ਉਹਨਾਂ ਦਾ ਸਾਥ ਦਵੋ ਤੇ ਇਹਨਾਂ ਦੀ ਸਦਾ ਲਈ ਛੁੱਟੀ ਕਰੋ ਸਹੀ ਗੱਲ ਇਹਨਾਂ ਨੂੰ ਘਰੇ ਬਿਠਾਓ ਇਹਨਾਂ ਨੂੰ ਆ ਇਹਨਾਂ ਨੂੰ ਜਾਦੇ ਕੰਮ ਆ ਭਾਈ ਘਰੇ ਬਹਿ ਜਾ ਹਾਂ ਇਹਨਾਂ ਨੂੰ ਘਰੇ ਬਹਿ ਜਾਣ ਨੂੰ ਇਹਨਾਂ ਨੂੰ ਜਾਦੇ ਕੰਮ ਆ ਉਹ ਬਧੇਰੇ ਪੜੇ ਲਿਖੇ ਫਿਰਦੇ ਆ ਭਾਈ ਨੌਕਰੀਆਂ ਪਿੱਛੇ ਇਹ ਜੱਗਾ ਪੈਂਦੀਆਂ ਨੇ ਮੁੰਡਿਆਂ ਦੇ ਤੇ ਬਚਾਰਿਆਂ ਦੇ ਨਾ ਸਰਕਾਰਾਂ ਕੁਛ ਕਰਦੀਆਂ ਨਾ ਡਾਕਟਰ ਕੁਛ ਕਰਦੇ ਨੇ ਹਸਪੀਟਲ 'ਚ ਪਾਣੀ ਨਹੀਂ ਭਰਨ ਦਿੰਦੇ ਕਹਿੰਦੇ ਬੰਦ ਆ ਇਹਦਾ ਸੋ ਵੀ ਇੱਥੇ ਤਾਂ ਲਾਲ ਇਹਨਾਂ ਨੂੰ ਰੱਬ ਦਾ ਰੂਪ ਕਹਿੰਦੇ ਆ ਡਾਕਟਰਾਂ ਨੂੰ ਕੋਈ ਰੱਬ ਦਾ ਰੂਪ ਨਹੀਂ ਵੀਰੇ ਇਹ ਤਾਂ ਬੋਲਦੇ ਹੀ ਰੋਹ ਬਣਾਨੇ ਕਰਵਾਏ ਵੀ ਘਰੋਂ ਲੜਕੇ ਹੁੰਦੀਆਂ ਨੇ ਉਰੇ ਆ ਕੇ ਸਾਡੇ ਨਾਲ ਜਵਾਨ ਚ ਲਈ ਜਾਂਦੀਆਂ ਨੇ ਸਾਡੇ ਘਰੇ ਜਾ ਕੇ ਦੇਖਣ ਸਾਡਾ ਪਰਿਵਾਰ ਕਿੰਨਾ ਵਧੀਆ ਜੇ ਨਾ ਇੱਜ਼ਤ ਕਰਨ ਵੀ ਇਹਨਾਂ ਦੀ ਸਹੀ ਗੱਲ ਇਹ ਐਂ ਬੋਲਦਿਆਂ ਨਹੀਂ ਜੀ ਮੈਂ ਜੀ ਕੱਡੇ ਵੱਡੇ ਹੁੰਨੇ ਆ ਸਹੀ ਗੱਲ ਅਸੀਂ 1995 ਦੇ ਟੋਡੇ ਖਾਨੇ ਆ ਨਾ ਤਾਂ ਜੰਮੇ ਵੀ ਨਹੀਂ ਹੋਣੇ 1995 ਚ ਸਹੀ ਗੱਲ ਹੁਣ ਸਾਨੂੰ ਕੋਈ ਨਹੀਂ ਮਿਲਦੀ ਦੱਸ ਵੀਰੇ ਕੀ ਹਾਲ ਕਰਾਂ ਮੈਂ ਨਾਲੇ ਇਹਨਾਂ ਨੇ ਕਿਹੜਾ ਪੱਲੇ ਹੁੰਦੇ ਨੇ ਗਵਰਨਮੈਂਟ ਦੇ ਰਹੀ ਆ ਸਰਕਾਰ ਦੇ ਰਹੀ ਆ ਭਗਵੰਤ ਜੀ ਨੂੰ ਸਾਡੀ ਅਪੀਲ ਵੀ ਤੁਹਾਡੇ ਕੋਲ ਜਿਹੜਾ ਸਵਾ ਸਾਲ ਰਹਿੰਦਾ ਤੁਸੀਂ ਸਵਾ ਸਾਲ ਚ ਇਹ ਜੇ ਕੰਮ ਕਰ ਦੋ ਵੀ ਮੁੜ ਕੇ 40 50 ਸਾਲ ਰਾਜ ਕਰੋ ਤੁਸੀਂ ਜੇ ਠੇਕੇ ਖੋਲ ਜਣ ਬਾਈ ਕਰ ਕਰੂ ਰਾਜ ਪੱਕਾ ਪੱਕਾ ਬੰਦਨਤਮਾਨ ਰਾਜ ਕਰੋ ਜੇ ਭਗਵੰਤ ਮਾਨ ਐਲਾਨ ਕਰ ਦੇਵੇ ਉਹਦੀਆਂ ਪੀੜੀਆਂ ਵੀ ਕਰਨੀਆਂ ਰਾਜ ਪੀੜੀਆਂ ਵੀ ਭਗਵੰਤ ਮਾਨ ਦੀਆਂ ਰਾਜ ਕਰਨੀਆਂ ਜੇ ਭਗਵੰਤ ਮਾਨ ਅੱਜ ਵੀ ਕਹਿ ਦੇਵੇ ਵੀ ਠੇਕੇ ਖੋਲੋ ਸਹੀ ਗੱਲ ਠੀਕ ਹੈ ਕਿ ਨਹੀਂ ਇਹਨਾਂ ਦਾ ਕੋਈ ਹੱਲ ਵੀ ਨਹੀਂ ਅੰਦਰੀਆ ਦਾ ਕਰਨਾ ਪੈਣਾ ਉਹਦੇ ਲਾ ਬਚਾਰੇ ਮੁੰਡੇ ਉਹ ਵੀ ਦੋ ਆ ਵੀ ਆਏ ਨੇ ਲੈ ਪਿੰਡ ਦੀ ਭੀੜ ਆ ਦੇਖ ਲੈ। ਯਾਰ ਬੰਦੇ ਮੁੜ ਗਏ ਵੀਰੇ 50 ਹਜ਼ਾਰ ਦਾ ਨੁਕਸਾਨ ਹੋ ਗਿਆ ਕਮੈਂਟ ਵਿੱਚ ਜਾਣ ਦੀ ਵਜ੍ਹਾ ਨਾਲ। ਉਹ ਦਿਹਾੜੀ ਬੰਦਾ ਕਿੱਥੇ ਲੱਗ ਗਿਆ? ਬਾਈ ਉਹਦੀ ਤਾਂ ਦਿਹਾੜੀ ਵੀ ਮੋਟੀ ਪੈ ਗਈ। ਉਹ ਤਾਂ ਦਿਹਾੜੀ ਉਹੀ ਗੱਲ। ਘੋਟ ਘਟ 1 ਲੱਖ ਤਨਖਾਹ ਹੂ ਉਹਦੀ। ਖਾਬਰਾ ਗੋਲੀਆਂ ਵੇਚੀਆਂ ਵੀ ਹੁਣ ਇੰਨਿਆਂ ਦੀਆਂ ਯਾਰ। ਹਾਂ ਕੋਈ ਵੀ ਕੋਈ ਵੱਡੀ ਗੱਲ ਨਹੀਂ ਬਾਈ। ਇਹਨੂੰ ਹਿਸਾਬ ਦੇਣਾ ਉਹਨੇ ਕੱਲ ਨੂੰ। ਹਾਂ। ਇਹਨੂੰ ਹਿਸਾਬ ਦੇਣਾ ਵੀ ਭਾਈ ਲੱਗੀਆਂ ਨੇ ਅੰਗਲੀ ਲੱਗੀਆਂ 2 ਘੰਟਿਆਂ ਜਿ ਕਿਹੜਾ ਤੇ ਡਾਕਟਰਾਂ 2 ਘੰਟਿਆਂ ਜਿ ਬਾਜੂ। ਨਾ ਮੰਡੀ ਭਜਦੇ ਨੇ ਨਾ ਕਾਲਕ ਭਜਦੇ ਨੇ ਨਾ ਲੁਧਿਆਣੇ ਭਜਦੇ ਆ ਨਾ ਕਬੱਡੀ ਭਜਦੇ ਆ ਇਹ ਕੱਲੀ ਭਜਦੀ ਆ ਜੀ ਮਾੜੇ ਔਖਾ ਬੋਲ ਜਿਹੜੀ ਬੋਨ ਮਾਰ ਦਿਆ ਜਾ ਉਹਦੇ ਅੰਦਰ ਕੰਨੇ ਮਰੀਜ਼ ਭਰਿਆ ਪਿਆ ਕੋਈ ਹੈ ਡਾਕਟਰ ਉੱਥੇ ਕੋਈ ਡਾਕਟਰ ਨਹੀਂ ਕੇ ਬੰਦਾ ਮਰ ਜਵੇ ਲੈ ਉਹ ਕੁੱਤੇ ਨੇ ਵੱਡੇ ਸੀ ਜਿਹੜੇ ਬੰਦੇ ਨੂੰ ਉਹ ਵਿਚਾਰਾ ਟੀਕਾ ਲਵਾਉਣ ਕਰ ਜੇ ਬਾਈ ਤਾਂ ਹਲਕ ਜੇ ਫੇਰ ਉਹ ਫੇਰ ਕੀ ਕਰੂਗਾ ਉਹਦਾ ਪਰਿਵਾਰ ਹੀ ਗਲ ਜਵੇ ਵੀਰੇ ਫੇਰ ਕੀ ਕਰੂਗਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰੇ ਮੁੰਡੇ ਬੋਲੋ ਜਿੰਨਾ ਵੀ ਪਤਾ ਵੀਰੇ ਭਗਵਾਨ ਸਬਾਨ ਤੱਕ ਕੱਲੀ-ਕੱਲੀ ਖਬਰ ਪਹੁੰਚਾਓ ਉਹਨੂੰ ਪਤਾ ਲੱਗੇ ਜੇ ਉਹ ਨਾ ਸੁਧਰੇ 2027 ਤੱਕ ਪਾਰਟੀ ਹੋਰ ਚੁਣ ਲਾਂਗੇ ਠੀਕ ਆਪਣੀ ਨਵੀਂ ਪਾਰਟੀ ਚੁਣਾਂਗੇ ਆਪਾਂ ਬਿਲਕੁਲ ਅਮਰਦਵਾਰ ਖਾਲਸਾ ਨਾ ਚੁਣਾਂਗੇ ਤੇ ਪਹਿਲਾਂ ਹੀ ਐਲਾਨ ਕਰਾਵਾਂਗੇ ਵੀ ਜੇ ਢੋਡੀ ਸਰਕਾਰ ਬਣ ਗਈ ਸਭ ਤੋਂ ਪਹਿਲੀ ਮੀਟਿੰਗ ਦੇ ਵਿੱਚ ਡੋਡਿਆਂ ਦਾ ਫੈਸਲਾ ਲੈ ਜਾਊਗਾ ਹਾਂ ਠੀਕ ਗੱਲ ਸਾਡੇ ਘਰਾਂ 'ਚ ਰੋਟੀਆਂ ਪੱਕੀਆਂ ਰਹਿ ਜਾਂਦੀਆਂ ਨੇ ਯਾਰ ਮੁੰਡੇ ਮਰ ਜਾਂਦੇ ਆ ਸਹੀ ਗੱਲ ਆ ਕੱਢਣੇ ਮਰ ਗਏ ਪਰਸੋਂ ਜੋ ਦੋ ਮੁੰਡੇ ਸਹੀ ਗੱਲ ਆ ਆ ਡੇਲੋਂ ਦੀ ਗੱਲ ਆ ਡੇਲੋਂ ਹੀ ਮਰੇ ਨੇ ਮਾਂ ਮਾਂ ਉਹ ਮਾਂ ਪਿਓ ਰਹਿ ਕੇ ਇਕੱਲੇ ਆ ਕਿਹੜੀਆਂ ਜਿਹਾ ਬੈਠੇ ਰਹਿੰਦੇ ਆ ਇਹ ਉਹ ਕਹਿੰਦੇ ਜੀ ਟੂਟੇ ਮਿਲਦੇ ਉਹਦੇ ਸਾਡੇ ਪੁੱਤ ਮਰਦੇ ਨਹੀਂ ਜੀ ਨਹੀਂ ਮਰਦੇ ਜੀ ਫਿਰ ਉਹ ਵੀ ਸਾਡੋ ਜਿਹੜਾ ਸਰਕਾਰ ਨੇ ਕਾਨੂੰਨ ਬਣਾਤਾ ਉਹਨੂੰ ਤਾਂ ਫੋਲੋ ਕਰ ਲੋ ਹਾਂ ਚੱਲ ਆ ਚੱਲ ਗੋਲੀਆਂ ਜਿਹੜੀਆਂ ਮਾਰਨ ਲੱਗੀਆਂ ਤੂੰ ਇਹ ਤਾਂ ਦੇ ਲੋ ਕੋਈ ਅਫਸਰਾ ਤੋਂ ਇਹ ਨਹੀਂ ਡਰਦੇ ਪੁਲਿਸ ਵਾਲਾ ਤੋਂ ਇਹ ਨਹੀਂ ਡਰਦੇ ਭਗਵੰਤ ਮਾਨ ਤੋਂ ਉਹ ਫਿਰ ਹੜਤਾਲ ਕਰ ਦਿੰਦੀਆਂ ਨੇ ਫਿਰ ਉਲਟਾ ਹੜਦਾ ਪਾ ਸਰਕਾਰ ਵੀ ਇਹਨਾਂ ਦੇ ਧੌਂ ਚ ਚੱਲੀ ਜਾਂਦੇ ਇਹਨੂੰ ਚੱਕ ਕੇ ਬਾਹਰ ਮਾਰਨ ਦਾ ਚੱਕੇ ਯਾਰ ਬਾਹਰ ਮਾਰਨ 50 ਲੱਖ ਮੁੰਡਿਆਂ ਨੂੰ ਹੋਰ ਨੌਕਰੀ ਦੇਣ ਹਾਂ ਐ ਇਨ ਇ ਇਹ ਦੋ ਘੰਟੇ ਦੀ ਕਿਹੜੀ ਨੌਕਰੀ ਹੁੰਦੀ ਹੈ ਵੀਰੇ ਦੋ ਘੰਟੇ ਦੀ ਦੱਸੋ ਕੋਈ ਵੀ ਨਹੀਂ ਹੁੰਦੀ ਇਹਨਾਂ ਨੂੰ ਬਾਰਡਰਾਂ ਤੇ ਧੱਕਿਆ ਜਾਵੇ ਇਹੋ ਜਿਹਿਆਂ ਨੂੰ ਐ ਇਹਨਾਂ ਨੂੰ ਤਾਂ ਬਾਰਡਰਾਂ ਤੇ ਧੱਕਿਆ ਜਾਵੇ ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਸਾਲ-ਸਾਲ ਬਾਅਦ ਘਰੇ ਭੇਜਦੇ ਵੀਰੇ ਫਿਰ ਪਤਾ ਲੱਗੂ ਇਹਨਾਂ ਦੇ ਕੈਮਰਾ ਚਾਈਦਾ ਵੀ ਇਹ ਮੋਬਾਈਲ ਤੇ ਫੋਟੋ ਵੀਡੀਓ ਦੇਖਦੀਆਂ ਨੇ YouTube ਚ ਲਾਉਂਦੀਆਂ ਨੇ ਜਾ ਫੇਸਬੁੱਕ ਚਲਾਉਂਦੀਆਂ ਨੇ ਜਾਂ ਕੰਮ ਕਰਦੀਆਂ ਨੇ ਸਹੀ ਗੱਲ ਸਾਰੀ ਜਿਆਦਾ ਆਪਦਾ ਮੋਬਾਈਲ ਦੇਖੀ ਜਾਂਦੀਆਂ ਨੇ ਜੇ ਮਾੜਾ ਜਿਹਾ ਕੜ ਕੇ ਕੋਈ ਗੱਲ ਕਹਿ ਦੇ ਮੈਡਮ ਜੀ ਦਵਾਈ ਦੇ ਦੋ ਤੇਰੀ ਮੈਂ ਈਡਿ ਬੰਦ ਕਰ ਦੂੰਗੀ ਵੀ ਈਡੀ ਕਿਤੇ ਹੈਗੀ ਤੂੰ ਰਾਸ਼ਟਰਪਤੀ ਹਾਂ ਦੱਸ ਤੇਰੀਆਂ ਗੀਆਂ ਬਹੁਤ ਆਈਆਂ ਬਹੁਤ ਗਈਆਂ ਹਾਂ ਮੈਂ ਤਾਂ ਸਾਰੇ ਵੱਲੀ ਲੈ ਕੇ ਸੜਕ ਤੇ ਬਹਿ ਜਾਣਾ ਹਾਂ ਕੱਲ ਨੂੰ ਧਰਨਾ ਲਾਓ ਧਰਨਾ ਲਾਓ ਵੀਰੇ ਹਾਂ ਕੱਲ ਤੋਂ ਧਰਨਾ ਲਾਓ ਆਪਾਂ ਇੱਕ ਵਾਰ ਥਾਣਾ ਹੀ ਜਾਂਦੇ ਆ ਵੀ ਭਾਈ ਸਾਡੇ ਨਾਲ ਰੋਜ਼ ਆ ਕੰਮ ਹੋ ਰਿਹਾ ਉਦੋਂ ਬਾਅਦ ਆਪਾਂ ਉਹਨਾਂ ਨੂੰ ਕਹਿਣਾ ਐਸਐਚਓ ਨੂੰ ਵੀ ਨਹੀਂ ਅਸੀਂ ਲਾਵਾਂਗੇ ਭਾਈ ਜੀ ਸਾਰਿਆਂ ਨੂੰ ਇਕੱਲੇ ਕਹਿੰਨ ਨੂੰ ਪੁੱਛ ਵੀ ਗੋਲੀ ਮਿਲ ਗਈ ਲੈ ਆਪਾਂ ਵੀਡੀਓ ਬਣਾ ਆਹ ਮੇਰੇ ਗੋਲੀ ਨਾਲ ਜੀ ਨਹੀਂ ਯਾਰ ਨਹੀਂ ਜੀ ਨਾ ਟਾਈਮ ਤੋਂ ਪਹਿਲਾਂ ਚਲੀ ਗਈ ਟਾਈਮ ਤੋਂ ਪਹਿਲਾਂ 11:00 ਆਹ ਭਾਈ ਨੂੰ ਵਜੇ 10:30 ਆ ਗਿਆ ਜੀ 10:30 ਪੂਰੇ ਆ ਗਿਆ ਜੀ ਤੈਨੂੰ ਕੋਈ ਗੋਲੀ ਨਹੀਂ ਮਰ ਗਈ 10:30 10:30 ਮਿਲ ਗਈ ਤੈਨੂੰ ਵੀ ਉੱਧਰ ਅੰਦਰੋਂ ਲੈ ਕੇ ਆਉਂਦੀ ਆ ਮੈਡਮ ਉਹਨੂੰ ਬਾਹਰ ਤੇ ਰੋਮਾਂ ਲੈ ਕੇ ਆਉਂਦੀ ਆ ਹਾਂ ਜਿੰਦੇ ਲਾਇਓ ਜੀ ਜਿੰਦੇ ਲਾਇਆ ਸੀ ਵੀਰੇ ਬਹੁਤ ਬੁਰਾ ਮਿਲੀ ਨਹੀਂ ਬਾਈ ਨੂੰ ਵੀ ਨਹੀਂ ਮਿਲੀ ਮੁੱਲ ਲਈਆ ਕਹਿੰਦਾ ਮੁੱਲ ਲਈਆ ਜਿਹੜਾ ਸਾਡੇ ਜਿਹੜਾ ਸਾਡੇ 3 ਲੱਖ ਕਰੋੜ ਕਰਜ਼ਾ ਪੰਜਾਬ ਸਿਰ ਹੋਇਆ ਹੋਇਆ ਉਹ ਇਹਦੇ ਮੁਲਾਜ਼ਮਾਂ ਦੀ ਵਜ੍ਹਾ ਨਾਲ ਹੀ ਹੋਇਆ ਹੋਇਆ ਵੀਰੇ ਸਹੀ ਗੱਲ ਇੱਕ ਪਿੰਡ ਦੇ ਵਿੱਚ ਡਿਫੈਂਸਰੀ ਆ ਉਹਨਾਂ ਨੂੰ 1.5 ਲੱਖ ਰੁਪਏ ਤਨਖਾਹ ਮਿਲਦੀ ਹੈ 2 ਘੰਟੇ ਬਹਿੰਦੇ ਆ ਉਹ ਵੀਰੇ ਸਾਡੇ ਪਿੰਡ ਡਿਸਪੈਂਸਰੀ ਆ ਜਿਹੜੀ ਜੂਥ ਕਲੱਬ ਵਾਲੇ ਮੁੰਡੇ ਨੇ ਉਹ ਦਵਾਈਆਂ ਦਵਾਈਆਂ ਸਾਰਾ ਕੁਝ ਆਪ ਪ੍ਰੋਵਾਈਡ ਕਰਾਉਂਦੇ ਨੇ ਹੱਕ ਮੰਨਦਾ ਵੀਰੇ ਯਾਰ ਪੰਜਾਬ ਨੂੰ ਕਿਵੇਂ ਬਦਲਾਂਗੇ ਆਪਾਂ ਸਹੀ ਗੱਲ ਕਿ ਮੈਂ ਆਹ ਮੁੰਡੇ ਨੇ ਪੂਰਾ ਪੂਰਾ ਇਹਨਾਂ ਨੂੰ ਕੀ ਸਿੱਖਿਆ ਮਿਲੂਗੀ ਇਹ ਵੀ ਨਹੀਂ ਇਹਨਾਂ ਦੇ ਬਲੱਡ ਟੈਸਟ ਕਰਾਉਣ ਆਇਆ ਸੀ ਇਹਦੇ ਉੱਥੇ ਮਿਲਟਰੀ ਦੇ ਵਿੱਚ ਚਾਹੀਦੇ ਆ ਉਹ ਦੇਲਾ ਜੀ ਛੁੱਟੀ ਤੇ ਉੱਥੇ ਜ਼ਰੂਰੀ ਚਾਹੀਦੇ ਆ ਫੇ ਇਹ ਆਪਦੀ ਛੁੱਟੀ ਕਰਕੇ ਇਹ ਇਹ ਛੁੱਟੀ ਤੇ ਰੋਜ਼ ਮੋੜ ਦਿੰਦੇ ਨੇ ਹਾਂ ਰੋਜ਼ ਮੋੜ ਦਿੰਦੇ ਇਹਨਾਂ ਦੇ ਸਿੱਧਣ ਬਾਪਾ ਕਹਿੰਦੇ ਪਤਾ ਨਹੀਂ ਟੋਣੀ ਜਾਇਆ ਬਣਿਆ ਸਿੱਧੀ ਦਾ ਲੇਕਰ ਵੀ ਪਤਾ ਬਾ ਆਏ ਬਲਦ ਨਾ ਬਾਪਾ ਕੋਲ ਦਾ ਹਾਂ ਪਤਾ ਹਾਂ ਉੱਥੇ ਜੀ ਜੀ ਜਦੋਂ ਆਪਦਾ ਬਿੱਟ ਖੇਲਾ ਜਿਹੜੇ ਕੋਈ ਐਤਵਾਰ ਆਪਣੇ ਕੋਲ ਆਵੇ ਐਤਵਾਰ ਨੂੰ ਖੁੱਤੀ ਹੁੰਦੀ ਆ ਹਾਂ ਹਾਂ ਹੁੰਦੀ ਆ ਖੁੱਤੀ ਆ ਕਿੰਨੇ ਜਰ ਦੋ ਆਨੇ ਹੋ 6 ਸਾਲ 8 ਸਾਲ ਦੋ ਆਨੇ ਐਤਵਾਰ ਸਿੱਧੀ ਦੇਣਾ ਕਿਸ ਨੂੰ ਪਤਾ ਵੀ ਸਿੱਧੀ ਚੱਲਦੀ ਆ ਸਿੱਧੀ ਦੇਣਾ ਠੇਕੇ ਬੰਦ ਕਰਾ ਦੋ ਮੀਟ ਦੀਆਂ ਦੁਕਾਨਾਂ ਬੰਦ ਨਹੀਂ ਵੀਰੇ ਐਤਵਾਰ ਨੂੰ ਬੰਦ ਹੁੰਦੀ ਆ ਫੇ ਅੱਜ ਘੜਾ ਐਤਵਾਰ ਆ ਅੱਜ ਐਤਵਾਰ ਤਾਂ ਨਹੀਂ ਆ ਅੱਜ ਐਤਵਾਰ ਹੁੰਦੀ ਆ ਹੈ ਕੋਈ ਵੀ ਨਹੀਂ ਛੁੱਟੀ ਛੁੱਟੀ ਨਹੀਂ ਸਰਕਾਰੂ ਵੀਰੇ ਇਹ ਤਾਂ ਹੋ ਨਹੀਂ ਸਕਦਾ ਬੈਂਕਾਂ ਖੁੱਲੀਆਂ ਨੇ ਸਾਰੀਆਂ ਖੁੱਲੀਆਂ ਬਾਈ ਕੱਲ ਵੀ ਗਰੀ ਛੁੱਟੀ ਸੀ ਪਰਸੋਂ ਗਰੀ ਛੁੱਟੀ ਸੀ ਤਰਸ ਮੈਸਨ ਇਹ ਬਾਈ ਵੀ ਸਹੀ ਹੈ ਜੀ ਨਾ ਉਹ ਗੱਲ ਤਾਂ ਲੱਗਿਆ ਹੋਵੇ ਤਾਂ ਕਿ ਨਹੀਂ ਇੱਕ ਦਿਨ ਪਹਿਲਾਂ ਦੱਸਣ ਨਾ ਦੋਵੇਂ ਸਹੀ ਹੈ ਹਾਂ ਵੀਰੇ ਇੱਕ ਦਿਨ ਪਹਿਲਾਂ ਦੱਸ ਦੇਣ ਜੂ ਕੱਲ ਨੂੰ ਛੁੱਟੀ ਆ ਅੱਜ ਕੱਲ ਦੀ ਦਵਾਈ ਅੱਜ ਲੈ ਜਾਓ ਹੱਸਣਾ ਪਤਾ ਕੀ ਹਲਾ 2-3 ਦਿਨਾਂ ਦੀ ਮਰ ਜਾਂਦੇ ਮਰ ਜਾਂਦੇ ਇਹਦੇ ਰੋੜੀ ਰੋੜ ਮਰਦੀ ਆ ਵੀਰੇ ਕਿਹਨੇ ਕੰਮ ਤੇ ਜਾਣਾ ਹੁੰਦਾ ਇਹਨਾਂ ਦੀ ਇਕੱਠੀ ਦੇਣੀ ਚਾਹੀਦੀ ਵੀਰੇ ਇਹਨਾਂ ਨੂੰ ਇੱਥੇ ਇੱਥੇ ਸਰਪੰਚਾਂ ਨੇ ਕਿਹਨਾਂ ਬੰਦੇ ਮਿਲਣੇ ਚਾਹੀਦੇ ਆ ਦਰਾਇ ਕਈਆਂ ਨੂੰ 5-5 ਦਿਨ ਦੀ ਕਈਆਂ ਨੂੰ 1 ਦਿਨ ਦੀ ਉਹ ਦਵਾਈ ਦਿੱਤੀ ਜਾਂਦੀ ਹੈ ਪੱਕਾ ਪਾਜੀ ਵੀ ਹੁੰਦੀ ਆ ਰੇ ਹੁੰਦੀ ਆ ਹੁੰਦੀ ਆ ਕੋਈ ਨਗਲੀ ਪੱਟੀ ਬੰਨ ਕੇ ਆ ਜਵੇ ਵੀ ਮੈਡਮ ਜੀ ਮੇਰੇ ਪੈਰ ਦੋਖਦਾ ਮੈਨੂੰ 3 ਦਿਨ ਦੀ ਦੇ ਤੂੰ ਦੇ ਦਿੰਦੇ ਆ ਫੇਰ ਉਹਦੋਂ ਕਿੱਥੋਂ ਕਿ ਇੱਕ ਸੱਟ ਲੱਗੀ ਹੋਵੇ ਕਹਿੰਦੀ ਤੇ ਸੱਟ ਉਤਲੀ ਆ ਤੂੰ ਦਾ ਸਕਦਾ ਲੈ ਯਾਰ ਇਹ ਕਾਦੀ ਡਿਊਟੀ ਐ ਮੈਨੂੰ ਸਮਝੋ ਵਾਰਾ ਕਾਣੀ ਯਾਰ ਕੀ ਸਰਕਾਰ ਨੂੰ ਹਸਪੀਟਲਾ ਕੀ ਕਿਸਨ ਮਰੀਜ਼ ਆ ਜੀ ਕੋਈ ਸਾਹਮਣੂ ਰੇ ਵੀਰੇ ਨਹੀਂ ਸਾਹ ਆ ਤੇਰੇ ਤੇ ਸਾਹਮਣੇ ਕੋਈ ਆਈ ਸੀ ਉਹਨੂੰ ਕੁੱਤੇ ਨੇ ਦੇ ਲੈ ਕੱਡਾ ਜਾ ਖਮਸੀ ਤੇਰੇ ਸਾਹਮਣੇ ਜੀ ਉਹ ਟੀਕਾ ਲਵਾਉਣ ਆਇਆ ਸੀ ਅੰਦਰ ਜੇ ਉਹ ਹਲਕ ਗਿਆ ਵੀ ਸਾਰੇ ਪਰਿਵਾਰ ਨੂੰ ਵੱਡੂ ਆਉ ਦੇ ਪਰਿਵਾਰ ਨੂੰ ਪਿੰਡ 'ਚ ਵੀ ਨੁਕਸਾਨ ਹੋ ਹਾਂ ਵੀਰੇ ਹੱਥ ਬੰਨ ਕੇ ਭਗਵਾਨ ਜਮਾਨ ਨੂੰ ਬੇਨਤੀ ਆ ਵੀ ਜਦ ਤੂੰ ਐਮਪੀ ਸੀਗਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਹੁਣ ਤੇਰੇ ਹੱਥ 'ਚ ਪਾਵਰ ਆ ਹਰਾ ਪੈਨ ਜੇ ਰਾਜ ਕਰਨਾ ਡੋਡਿਆਂ ਦੇ ਢੇਕੇ ਖੋਲ ਦੋ ਬਾਕੀ ਪੰਜਾਬ ਦੀ ਜਵਾਨੀ ਆਪੇ ਹੀ ਬਾਜੂਗੀ ਜੇਲਾ ਵੀ ਵਿਲੀਆ ਹੋ ਜਾਣਗੀਆਂ ਚੋਰੀਆਂ ਵੀ ਬੰਦ ਹੋ ਜਾਣਗੀਆਂ ਮੁੰਡੇ ਵੀ ਜਿਹੜੇ ਮੁੜਦੇ ਸਾਰੇ ਮੁੜੀ ਜਾਂਦੇ ਆ ਉੱਦਾ ਜਾਂਦਾ ਮੁੜੀ ਜਾਂਦਾ ਜੇ ਇਹਨਾਂ ਨੂੰ ਦੱਸਿਆ ਹੁੰਦਾ ਵੀਰੇ ਕਮਰੇ ਨੇ ਵੀ ਇਹ ਉਹ ਮੈਂ ਅਜੀ ਬਾਈ ਮੈਂ ਆਇਆ ਤੇ ਕਿੱਥੋਂ ਆਇਆ ਕਿੰਨੀ ਦੂਰੋਂ ਆਇਆ ਫੇਰ ਵੀਰੇ ਇਹਨਾਂ ਦਾ ਆਪਦਾ ਰਾਜ ਬਣਾਇਆ ਹੋਇਆ ਯਾਰ ਇਹ ਵੀਰੇ ਇਹ ਤਾਂ ਇਹਨਾਂ ਨੇ ਆਪਦੀ ਆਪਦੀ ਸੰਸਥਾ ਬਣਾ ਲਈ ਇਹਨਾਂ ਨੇ ਹਰ ਇੱਕ ਨੂੰ ਕਹਿ ਦਿੰਦੇ ਨੇ ਵੀਰੇ ਜਿਹਨੂੰ ਤਾ ਜ਼ੋਰ ਲਾਉਣਾ ਲਾ ਲਾ ਜਿਹਨੂੰ ਤਾ ਆਪਦਾ ਕਪਲੇਨ ਦੇਣੀ ਆ ਦੇਲਾ ਸਾਰਾ ਮਹਿਕਮਾ ਸਾਡਾ ਹੀ ਆ ਲਓ ਫੇਰ ਉਹ ਨੋ ਨੰਬਰ ਦੇ ਇਹਨਾਂ ਦਾ ਵੱਡਾ ਬੰਦਾ ਬਹਿਣਾ ਉਹਦੇ ਕੋਲ ਚੱਲੇ ਜਾ ਉਹ ਵੀ ਮਦਦ ਦੋ ਸੇਧ ਮੰਤਰੀ ਕੌਣ ਆ ਸੇਧ ਮੰਤਰੀ ਸੇਧ ਮੰਤਰੀ ਪਤਾ ਨਹੀਂ ਯਾਰ ਪੰਜਾਬ ਦਾ ਕਿਹੜਾ ਵੀਰੇ ਇਸ ਟਾਈਮ ਯਾਰ ਕੋਈ ਨਾ ਆਪਾਂ ਉਹਨੂੰ ਅਟੈਕ ਕਰਕੇ ਵੀਡੀਓ ਪਾਉਨੇ ਆ ਜਨਤਾ ਦੇ ਸਾਹਮਣੇ ਆਏ ਆ ਅਹ ਫਸਲਾ ਆ ਗਿਆ ਮੁੰਡਾ ਹਾਂ ਮਿਲ ਗਈ ਭਾਈ ਉਹ ਗੋਲੀ ਵੀਰੇ ਮੈਡਮ ਕਿੰਨੇ ਦੇਨ ਮਹੀਨੇ ਦੇ ਵਿੱਚ ਸੁੱਦੀ ਦੇ ਰਹਿੰਦੀ ਆ ਇਹਦਾ ਪਤਾ ਨਹੀਂ ਵੀਰ ਨੇ ਸੁਪਤੀ ਦੀ ਰੈਂਦੀ ਹੈ ਵੀਰੇ ਚਲ ਬਈ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਭਗਵੰਤ ਮਾਨ ਤੱਕ ਪਹੁੰਚਾ ਦਿਓ ਹਾਂ ਭਗਵੰਤ ਮਾਨ ਤੱਕ ਪਹੁੰਚਾ ਦਿਓ ਵੀ ਤੁਸੀਂ 40 ਸਾਲ ਰਾਜ ਕਰੋ 50 ਸਾਲ ਰਾਜ ਕਰੋ ਇੱਕ ਠੇਕੇ ਖੋਲ ਦੋ ਪੰਜਾਬ ਦੀ ਜਵਾਨੀ ਬਚਾ ਦਿਓ ਸਨੇਹੀ ਅੱਖਰਾਂ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਲਿਖਿਆ ਜਾਊਗਾ ਬਾਈ ਰੋਣੀਆਂ ਕੈਸ ਹੋ ਜਾਂ ਮੁੰਡੇ ਖਤਮ ਹੋ ਰਹੇ ਨੇ ਮੁੰਡੇ ਖਤਮ ਮੁੰਡੇ ਖਤਮ ਨਹੀਂ ਹੋ ਰਹੇ ਮੁੰਡੇ ਖੰਸੀ ਹੋ ਰਹੇ ਨੇ ਸਹੀ ਗੱਲ ਚੈੱਕ ਕਰਾ ਕੇ ਦੇਖ ਲਓ ਜਿੰਨੇ ਗੋਲੀਆਂ ਖਾਣ ਵਾਲੇ ਨੇ ਵੀਰੇ ਇਹਨਾਂ ਦੇ ਜਵਾਬ ਨਹੀਂ ਆਉਣੇ ਸਹੀ ਹੋ ਗਿਆ ਨਹੀਂ ਆਉਣੇ ਜਿਹੜਾ 5 ਸਾਲ ਖਾ ਗਿਆ ਸਹੀ ਗੱਲ ਚੈੱਕ ਕਰਾ ਲਓ ਇਹ ਝੂਠ ਇਹਨਾਂ ਦੀ 20-20 ਹਜ਼ਾਰ ਤਨਖਾਹ ਯਾਰ ਸਾਤੋਂ ਗਦੇ ਵਾਂਗੂ ਕੰਮ ਲੈ ਕੇ ਸਾਨੂੰ 500 ਮਿਲਦਾ 20 ਹਜ਼ਾਰ ਕਹਿੰਨਾਂ ਨੂੰ ਡੇ ਡੇਡ ਲੱਖ ਦੀ ਗੱਲ ਕਰ ਡੇ ਡੇਡ ਲੱਖ ਦੀ ਆ ਜੀ ਗਦੇ ਵਾਂਗੂ ਕੰਮ ਕਰਦੇ ਆ 12 ਘੰਟੇ ਸਾਨੂੰ 500 ਮਿਲਦਾ 500 ਨਾਲ ਘਰ ਵੀ ਨਹੀਂ ਚੱਲਦਾ ਸਾਡਾ ਪੂਰੀ ਤਾਂ ਗੱਲ ਆ ਚੱਲ ਠੀਕ ਆ ਬਾਈ ਕਰ ਦਿਓ ਵੀਡੀਓ ਨੂੰ ਸ਼ੇਅਰ ਕਰਕੇ ਕਰਨਾ ਨਹੀਂ ਆਪਾਂ ਥਾਣੇ ਚੱਲਾਂਗੇ ਜੇ ਕੱਲ ਤੋਂ ਗੱਲ ਨਾ ਬਣੀ ਧਾਰਨਾ ਲਾਵਾਂਗੇ ਸਾਡੇ ਗੋਲੀ ਮਾਰੋ ਬਹੁਤ ਠੀਕ ਜੇ ਨਾ ਗੋਲੀ ਮਾਰੀ ਆ ਜੀ ਆਪ ਮਰ ਜਾਣਾ ਬਹੁਤ ਠੀਕ ਤੜਪੇ ਪਏ ਆ ਯਾਰ ਜਿਹੜੇ ਦੁਖੀ ਕਰੇ ਪਏ ਆ